ਇਹ ਸੁਨੇਹਾ ਨਾਂ ਦੀ ਲੜਕੀ ਹੈਗੀ ਆ, ਜਿਹੜੀ ਕਿ ਬਾਈ ਤੇਈ ਸਾਲ ਦੀ ਹੈਗੀ ਆ ਤੇ ਉਹਦਾ ਚਾਚਾ ਮੰਗਤਰਾਮ ਮੀਟ ਮਾਰਕੀਟ Khanna ਦੇ ਰਹਿਣ ਵਾਲੇ ਆ। ਤੋ ਇਹਨਾਂ ਬਾਰੇ ਸੀਗਾ ਵੀ ਮੁਖਬਰੀ ਸੀ ਥਾਣੇਦਾਰ ਸਾਹਿਬ ਕੋਲੇ, ਜਿਨ੍ਹਾਂ ਨੂੰ ਕਾਬੂ ਕੀਤਾ ਤੇ ਜਿਹਦੇ ਕੋਲੋਂ ਚਾਰ ਸੌ ਦਸ ਗ੍ਰਾਮ ਅ, ਹੈਰੋਇਨ ਬਰਾਮਦ ਹੋਈ ਆ ਅ, ਮਾਜਰੀ ਬੱਸ ਸਟੈਂਡ ਦੇ ਨੇੜੇ।
ਸਰ, ਇਹ ਪਤਾ ਲੱਗਿਆ ਜੀ ਕਿੱਥੋਂ ਲੈ ਕੇ ਆ ਰਹੇ ਸੀਗੇ ਜੀ?
ਜੋ ਹੁਣ ਤੱਕ ਪਤਾ ਲੱਗਿਆ ਵੀ ਅੰਮ੍ਰਿਤਸਰ ਤੋਂ ਉਹਨਾਂ ਨੂੰ ਆਉਂਦਾ ਵਾ, ਲੇਕਿਨ ਤਫਤੀਸ਼ ਦੇ ਕਰਕੇ ਸਾਰੇ ਤੱਥ ਅਸੀਂ ਸ਼ੇਅਰ ਨਹੀਂ ਕਰ ਸਕਦੇ। ਤੋ ਅੰਮ੍ਰਿਤਸਰ ਸਾਈਡ ਤੋਂ ਆਉਂਦੀ ਹੈ।
ਸਰ, ਕੀ ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਜੀ?
ਨਹੀਂ, ਪਹਿਲੋਂ ਮਾਮਲਾ ਦਰਜ ਨਹੀਂ ਆ। ਵੈਸੇ ਜਿਹੜੇ ਕਾਦੀਆਂ ਦੇ ਰਹਿਣ ਵਾਲੇ ਆ, ਉੱਥੋਂ ਵੈਰੀਫਾਈ ਕਰਨਾ ਵੀ ਪਿਛੋਕੜ ਦੇ ਵਿੱਚ ਉਹਨਾਂ ਪਰਚੇ ਸੀ ਕਿ ਨਹੀਂ। ਇੱਥੇ ਖੰਨੇ ਅਜੇ ਤੱਕ ਨਹੀਂ ਪਤਾ ਲੱਗਿਆ ਕੋਈ ਮੁਕੱਦਮੇ ਦਾ।
ਸਰ, ਇਹਨਾਂ ਤੋਂ ਕੋਈ ਹੋਰ ਜਾਣਕਾਰੀ ਮਿਲੀ?
ਹਾਂਜੀ, ਇਹ ਬੜੇ ਵੱਡੇ ਪੱਧਰ ਤੇ ਕੰਮ ਕਰਦੇ ਆ ਔਰ ਕਾਫੀ ਇਹਨਾਂ ਦੇ ਗਾਹਕ ਅੱਗੇ ਹੈਗੇ ਆ, ਜਿਨ੍ਹਾਂ ਨੂੰ ਤਫਤੀਸ਼ ਦੌਰਾਨ ਵਾਚਿਆ ਜਾਊਗਾ। ਇਹ ਸੁਨੇਹਾ ਨਾਂ ਦੀ ਲੜਕੀ ਹੈਗੀ ਆ, ਜਿਹੜੀ ਕਿ ਬਾਈ ਤੇਈ ਸਾਲ ਦੀ ਹੈਗੀ ਆ ਤੇ ਉਹਦਾ ਚਾਚਾ ਮੰਗਤਰਾਮ ਮੀਟ ਮਾਰਕੀਟ Khanna ਦੇ ਰਹਿਣ ਵਾਲੇ ਆ। ਤੋ ਇਹਨਾਂ ਬਾਰੇ ਸੀਗਾ ਵੀ ਮੁਖਬਰੀ ਸੀ ਥਾਣੇਦਾਰ ਸਾਹਿਬ ਕੋਲੇ, ਜਿਨ੍ਹਾਂ ਨੂੰ ਕਾਬੂ ਕੀਤਾ ਤੇ ਜਿਹਦੇ ਕੋਲੋਂ ਚਾਰ ਸੌ ਦਸ ਗ੍ਰਾਮ ਅ, ਹੈਰੋਇਨ ਬਰਾਮਦ ਹੋਈ ਆ ਅ, ਮਾਜਰੀ ਬੱਸ ਸਟੈਂਡ ਦੇ ਨੇੜੇ।
ਸਰ, ਇਹ ਪਤਾ ਲੱਗਿਆ ਜੀ ਕਿੱਥੋਂ ਲੈ ਕੇ ਆ ਰਹੇ ਸੀਗੇ ਜੀ?
ਜੋ ਹੁਣ ਤੱਕ ਪਤਾ ਲੱਗਿਆ ਵੀ ਅੰਮ੍ਰਿਤਸਰ ਤੋਂ ਉਹਨਾਂ ਨੂੰ ਆਉਂਦਾ ਵਾ, ਲੇਕਿਨ ਤਫਤੀਸ਼ ਦੇ ਕਰਕੇ ਸਾਰੇ ਤੱਥ ਅਸੀਂ ਸ਼ੇਅਰ ਨਹੀਂ ਕਰ ਸਕਦੇ। ਤੋ ਅੰਮ੍ਰਿਤਸਰ ਸਾਈਡ ਤੋਂ ਆਉਂਦੀ ਹੈ।
ਸਰ, ਕੀ ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਜੀ?
ਨਹੀਂ, ਪਹਿਲੋਂ ਮਾਮਲਾ ਦਰਜ ਨਹੀਂ ਆ। ਵੈਸੇ ਜਿਹੜੇ ਕਾਦੀਆਂ ਦੇ ਰਹਿਣ ਵਾਲੇ ਆ, ਉੱਥੋਂ ਵੈਰੀਫਾਈ ਕਰਨਾ ਵੀ ਪਿਛੋਕੜ ਦੇ ਵਿੱਚ ਉਹਨਾਂ ਪਰਚੇ ਸੀ ਕਿ ਨਹੀਂ। ਇੱਥੇ ਖੰਨੇ ਅਜੇ ਤੱਕ ਨਹੀਂ ਪਤਾ ਲੱਗਿਆ ਕੋਈ ਮੁਕੱਦਮੇ ਦਾ।
ਸਰ, ਇਹਨਾਂ ਤੋਂ ਕੋਈ ਹੋਰ ਜਾਣਕਾਰੀ ਮਿਲੀ?
ਹਾਂਜੀ, ਇਹ ਬੜੇ ਵੱਡੇ ਪੱਧਰ ਤੇ ਕੰਮ ਕਰਦੇ ਆ ਔਰ ਕਾਫੀ ਇਹਨਾਂ ਦੇ ਗਾਹਕ ਅੱਗੇ ਹੈਗੇ ਆ, ਜਿਨ੍ਹਾਂ ਨੂੰ ਤਫਤੀਸ਼ ਦੌਰਾਨ ਵਾਚਿਆ ਜਾਊਗਾ। ਇਹ ਸੁਨੇਹਾ ਨਾਂ ਦੀ ਲੜਕੀ ਹੈਗੀ ਆ, ਜਿਹੜੀ ਕਿ ਬਾਈ ਤੇਈ ਸਾਲ ਦੀ ਹੈਗੀ ਆ ਤੇ ਉਹਦਾ ਚਾਚਾ ਮੰਗਤਰਾਮ ਮੀਟ ਮਾਰਕੀਟ Khanna ਦੇ ਰਹਿਣ ਵਾਲੇ ਆ। ਤੋ ਇਹਨਾਂ ਬਾਰੇ ਸੀਗਾ ਵੀ ਮੁਖਬਰੀ ਸੀ ਥਾਣੇਦਾਰ ਸਾਹਿਬ ਕੋਲੇ, ਜਿਨ੍ਹਾਂ ਨੂੰ ਕਾਬੂ ਕੀਤਾ ਤੇ ਜਿਹਦੇ ਕੋਲੋਂ ਚਾਰ ਸੌ ਦਸ ਗ੍ਰਾਮ ਅ, ਹੈਰੋਇਨ ਬਰਾਮਦ ਹੋਈ ਆ ਅ, ਮਾਜਰੀ ਬੱਸ ਸਟੈਂਡ ਦੇ ਨੇੜੇ।
ਸਰ, ਇਹ ਪਤਾ ਲੱਗਿਆ ਜੀ ਕਿੱਥੋਂ ਲੈ ਕੇ ਆ ਰਹੇ ਸੀਗੇ ਜੀ?
ਜੋ ਹੁਣ ਤੱਕ ਪਤਾ ਲੱਗਿਆ ਵੀ ਅੰਮ੍ਰਿਤਸਰ ਤੋਂ ਉਹਨਾਂ ਨੂੰ ਆਉਂਦਾ ਵਾ, ਲੇਕਿਨ ਤਫਤੀਸ਼ ਦੇ ਕਰਕੇ ਸਾਰੇ ਤੱਥ ਅਸੀਂ ਸ਼ੇਅਰ ਨਹੀਂ ਕਰ ਸਕਦੇ। ਤੋ ਅੰਮ੍ਰਿਤਸਰ ਸਾਈਡ ਤੋਂ ਆਉਂਦੀ ਹੈ।
ਸਰ, ਕੀ ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਜੀ?
ਨਹੀਂ, ਪਹਿਲੋਂ ਮਾਮਲਾ ਦਰਜ ਨਹੀਂ ਆ। ਵੈਸੇ ਜਿਹੜੇ ਕਾਦੀਆਂ ਦੇ ਰਹਿਣ ਵਾਲੇ ਆ, ਉੱਥੋਂ ਵੈਰੀਫਾਈ ਕਰਨਾ ਵੀ ਪਿਛੋਕੜ ਦੇ ਵਿੱਚ ਉਹਨਾਂ ਪਰਚੇ ਸੀ ਕਿ ਨਹੀਂ। ਇੱਥੇ ਖੰਨੇ ਅਜੇ ਤੱਕ ਨਹੀਂ ਪਤਾ ਲੱਗਿਆ ਕੋਈ ਮੁਕੱਦਮੇ ਦਾ।
ਸਰ, ਇਹਨਾਂ ਤੋਂ ਕੋਈ ਹੋਰ ਜਾਣਕਾਰੀ ਮਿਲੀ?
ਹਾਂਜੀ, ਇਹ ਬੜੇ ਵੱਡੇ ਪੱਧਰ ਤੇ ਕੰਮ ਕਰਦੇ ਆ ਔਰ ਕਾਫੀ ਇਹਨਾਂ ਦੇ ਗਾਹਕ ਅੱਗੇ ਹੈਗੇ ਆ, ਜਿਨ੍ਹਾਂ ਨੂੰ ਤਫਤੀਸ਼ ਦੌਰਾਨ ਵਾਚਿਆ ਜਾਊਗਾ। ਇਹ ਸੁਨੇਹਾ ਨਾਂ ਦੀ ਲੜਕੀ ਹੈਗੀ ਆ, ਜਿਹੜੀ ਕਿ ਬਾਈ ਤੇਈ ਸਾਲ ਦੀ ਹੈਗੀ ਆ ਤੇ ਉਹਦਾ ਚਾਚਾ ਮੰਗਤਰਾਮ ਮੀਟ ਮਾਰਕੀਟ Khanna ਦੇ ਰਹਿਣ ਵਾਲੇ ਆ। ਤੋ ਇਹਨਾਂ ਬਾਰੇ ਸੀਗਾ ਵੀ ਮੁਖਬਰੀ ਸੀ ਥਾਣੇਦਾਰ ਸਾਹਿਬ ਕੋਲੇ, ਜਿਨ੍ਹਾਂ ਨੂੰ ਕਾਬੂ ਕੀਤਾ ਤੇ ਜਿਹਦੇ ਕੋਲੋਂ ਚਾਰ ਸੌ ਦਸ ਗ੍ਰਾਮ ਅ, ਹੈਰੋਇਨ ਬਰਾਮਦ ਹੋਈ ਆ ਅ, ਮਾਜਰੀ ਬੱਸ ਸਟੈਂਡ ਦੇ ਨੇੜੇ।
ਸਰ, ਇਹ ਪਤਾ ਲੱਗਿਆ ਜੀ ਕਿੱਥੋਂ ਲੈ ਕੇ ਆ ਰਹੇ ਸੀਗੇ ਜੀ?
ਜੋ ਹੁਣ ਤੱਕ ਪਤਾ ਲੱਗਿਆ ਵੀ ਅੰਮ੍ਰਿਤਸਰ ਤੋਂ ਉਹਨਾਂ ਨੂੰ ਆਉਂਦਾ ਵਾ, ਲੇਕਿਨ ਤਫਤੀਸ਼ ਦੇ ਕਰਕੇ ਸਾਰੇ ਤੱਥ ਅਸੀਂ ਸ਼ੇਅਰ ਨਹੀਂ ਕਰ ਸਕਦੇ, ਤੋਂ ਅੰਮ੍ਰਿਤਸਰ ਸਾਈਡ ਤੋਂ ਆਉਂਦੀ ਹੈ।
ਸਰ, ਕੀ ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਜੀ?
ਨਹੀਂ, ਪਹਿਲੋਂ ਮਾਮਲਾ ਦਰਜ ਨਹੀਂ ਆ। ਵੈਸੇ ਜਿਹੜੇ ਕਾਦੀਆਂ ਦੇ ਰਹਿਣ ਵਾਲੇ ਆ, ਉੱਥੋਂ ਵੈਰੀਫਾਈ ਕਰਨਾ ਵੀ ਪਿਛੋਕੜ ਦੇ ਵਿੱਚ ਉਹਨਾਂ ਪਰਚੇ ਸੀ ਕਿ ਨਹੀਂ। ਇੱਥੇ ਖੰਨੇ ਅਜੇ ਤੱਕ ਨਹੀਂ ਪਤਾ ਲੱਗਾ ਕੋਈ ਮੁਕੱਦਮੇ ਦਾ।
ਸਰ, ਇਹਨਾਂ ਤੋਂ ਕੋਈ ਹੋਰ ਜਾਣਕਾਰੀ ਮਿਲੀ?
ਹਾਂਜੀ, ਇਹ ਬੜੇ ਵੱਡੇ ਪੱਧਰ ਤੇ ਕੰਮ ਕਰਦੇ ਆ ਔਰ ਕਾਫੀ ਇਹਨਾਂ ਦੇ ਗਾਹਕ ਅੱਗੇ ਹੈਗੇ ਆ, ਜਿਨ੍ਹਾਂ ਨੂੰ ਤਫਤੀਸ਼ ਦੌਰਾਨ ਵਾਚਿਆ ਜਾਊਗਾ। ਇਹ ਸੁਨੇਹਾ ਨਾਂ ਦੀ ਲੜਕੀ ਹੈਗੀ ਆ, ਜਿਹੜੀ ਕਿ ਬਾਈ ਤੇਈ ਸਾਲ ਦੀ ਹੈਗੀ ਆ ਤੇ ਉਹਦਾ ਚਾਚਾ ਮੰਗਤਰਾਮ ਮੀਟ ਮਾਰਕੀਟ Khanna ਦੇ ਰਹਿਣ ਵਾਲੇ ਆ। ਤੋ ਇਹਨਾਂ ਬਾਰੇ ਸੀਗਾ ਵੀ ਇਹ ਮੁਖਬਰੀ ਸੀ ਥਾਣੇਦਾਰ ਸਾਹਿਬ ਕੋਲੇ, ਜਿਨ੍ਹਾਂ ਨੂੰ ਕਾਬੂ ਕੀਤਾ ਤੇ ਜਿਹਦੇ ਕੋਲੋਂ ਚਾਰ ਸੌ ਦਸ ਗ੍ਰਾਮ ਹੈਰੋਇਨ ਬਰਾਮਦ ਹੋਈ ਆ ਅ, ਮਾਜਰੀ ਬੱਸ ਸਟੈਂਡ ਦੇ ਨੇੜੇ।
ਸਰ, ਇਹ ਪਤਾ ਲੱਗਿਆ ਜੀ ਕਿੱਥੋਂ ਲੈ ਕੇ ਆ ਰਹੇ ਸੀਗੇ ਜੀ?
ਜੋ ਹੁਣ ਤੱਕ ਪਤਾ ਲੱਗਿਆ ਵੀ ਅੰਮ੍ਰਿਤਸਰ ਤੋਂ ਉਹਨਾਂ ਨੂੰ ਆਉਂਦਾ ਵਾ, ਲੇਕਿਨ ਤਫਤੀਸ਼ ਦੇ ਕਰਕੇ ਸਾਰੇ ਤੱਥ ਅਸੀਂ ਸ਼ੇਅਰ ਨਹੀਂ ਕਰ ਸਕਦੇ, ਤੋਂ ਅੰਮ੍ਰਿਤਸਰ ਸਾਈਡ ਤੋਂ ਆਉਂਦੀ ਹੈ।
ਸਰ, ਕੀ ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਜੀ?
ਨਹੀਂ, ਪਹਿਲੋਂ ਮਾਮਲਾ ਦਰਜ ਨਹੀਂ ਆ। ਵੈਸੇ ਜਿਹੜੇ ਕਾਦੀਆਂ ਦੇ ਰਹਿਣ ਵਾਲੇ ਆ, ਉੱਥੋਂ ਵੈਰੀਫਾਈ ਕਰਨਾ ਵੀ ਪਿਛੋਕੜ ਦੇ ਵਿੱਚ ਉਹਨਾਂ ਪਰਚੇ ਸੀ ਕਿ ਨਹੀਂ। ਇੱਥੇ ਖੰਨੇ ਅਜੇ ਤੱਕ ਨਹੀਂ ਪਤਾ ਲੱਗਾ ਕੋਈ ਮੁਕੱਦਮੇ ਦਾ।
ਸਰ, ਇਹਨਾਂ ਤੋਂ ਕੋਈ ਹੋਰ ਜਾਣਕਾਰੀ ਮਿਲੀ?
ਹਾਂਜੀ, ਇਹ ਬੜੇ ਵੱਡੇ ਪੱਧਰ ਤੇ ਕੰਮ ਕਰਦੇ ਆ ਔਰ ਕਾਫੀ ਇਹਨਾਂ ਦੇ ਗਾਹਕ ਅੱਗੇ ਹੈਗੇ ਆ, ਜਿਨ੍ਹਾਂ ਨੂੰ ਤਫਤੀਸ਼ ਦੌਰਾਨ ਵਾਚਿਆ ਜਾਊਗਾ। ਇਹ ਸੁਨੇਹਾ ਨਾਂ ਦੀ ਲੜਕੀ ਹੈਗੀ ਆ, ਜਿਹੜੀ ਕਿ ਬਾਈ ਤੇਈ ਸਾਲ ਦੀ ਹੈਗੀ ਆ ਤੇ ਉਹਦਾ ਚਾਚਾ ਮੰਗਤਰਾਮ ਮੀਟ ਮਾਰਕੀਟ Khanna ਦੇ ਰਹਿਣ ਵਾਲੇ ਆ। ਤੋ ਇਹਨਾਂ ਬਾਰੇ ਸੀਗਾ ਵੀ ਇਹ ਮੁਖਬਰੀ ਸੀ ਥਾਣੇਦਾਰ ਸਾਹਿਬ ਕੋਲੇ, ਜਿਨ੍ਹਾਂ ਨੂੰ ਕਾਬੂ ਕੀਤਾ ਤੇ ਜਿਹਦੇ ਕੋਲੋਂ ਚਾਰ ਸੌ ਦਸ ਗ੍ਰਾਮ ਹੈਰੋਇਨ ਬਰਾਮਦ ਹੋਈ ਆ ਅ, ਮਾਜਰੀ ਬੱਸ ਸਟੈਂਡ ਦੇ ਨੇੜੇ।
ਸਰ, ਇਹ ਪਤਾ ਲੱਗਿਆ ਜੀ ਕਿੱਥੋਂ ਲੈ ਕੇ ਆ ਰਹੇ ਸੀਗੇ ਜੀ?
ਜੋ ਹੁਣ ਤੱਕ ਪਤਾ ਲੱਗਿਆ ਵੀ ਅੰਮ੍ਰਿਤਸਰ ਤੋਂ ਉਹਨਾਂ ਨੂੰ ਆਉਂਦਾ ਵਾ, ਲੇਕਿਨ ਤਫਤੀਸ਼ ਦੇ ਕਰਕੇ ਸਾਰੇ ਤੱਥ ਅਸੀਂ ਸ਼ੇਅਰ ਨਹੀਂ ਕਰ ਸਕਦੇ, ਤੋਂ ਅੰਮ੍ਰਿਤਸਰ ਸਾਈਡ ਤੋਂ ਆਉਂਦੀ ਹੈ।
ਸਰ, ਕੀ ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਜੀ?
ਨਹੀਂ, ਪਹਿਲੋਂ ਮਾਮਲਾ ਦਰਜ ਨਹੀਂ ਆ। ਵੈਸੇ ਜਿਹੜੇ ਕਾਦੀਆਂ ਦੇ ਰਹਿਣ ਵਾਲੇ ਆ, ਉੱਥੋਂ ਵੈਰੀਫਾਈ ਕਰਨਾ ਵੀ ਪਿਛੋਕੜ ਦੇ ਵਿੱਚ ਉਹਨਾਂ ਪਰਚੇ ਸੀ ਕਿ ਨਹੀਂ। ਇੱਥੇ ਖੰਨੇ ਅਜੇ ਤੱਕ ਨਹੀਂ ਪਤਾ ਲੱਗਾ ਕੋਈ ਮੁਕੱਦਮੇ ਦਾ।
ਸਰ, ਇਹਨਾਂ ਤੋਂ ਕੋਈ ਹੋਰ ਜਾਣਕਾਰੀ ਮਿਲੀ?
ਹਾਂਜੀ, ਇਹ ਬੜੇ ਵੱਡੇ ਪੱਧਰ ਤੇ ਕੰਮ ਕਰਦੇ ਆ ਔਰ ਕਾਫੀ ਇਹਨਾਂ ਦੇ ਗਾਹਕ ਅੱਗੇ ਹੈਗੇ ਆ, ਜਿਨ੍ਹਾਂ ਨੂੰ ਤਫਤੀਸ਼ ਦੌਰਾਨ ਵਾਚਿਆ ਜਾਊਗਾ। ਇਹ ਸੁਨੇਹਾ ਨਾਂ ਦੀ ਲੜਕੀ ਹੈਗੀ ਆ, ਜਿਹੜੀ ਕਿ ਬਾਈ ਤੇਈ ਸਾਲ ਦੀ ਹੈਗੀ ਆ ਤੇ ਉਹਦਾ ਚਾਚਾ ਮੰਗਤਰਾਮ ਮੀਟ ਮਾਰਕੀਟ Khanna ਦੇ ਰਹਿਣ ਵਾਲੇ ਆ। ਤੋ ਇਹਨਾਂ ਬਾਰੇ ਸੀਗਾ ਵੀ ਇਹ ਮੁਖਬਰੀ ਸੀ ਥਾਣੇਦਾਰ ਸਾਹਿਬ ਕੋਲੇ, ਜਿਨ੍ਹਾਂ ਨੂੰ ਕਾਬੂ ਕੀਤਾ ਤੇ ਜਿਹਦੇ ਕੋਲੋਂ ਚਾਰ ਸੌ ਦਸ ਗ੍ਰਾਮ ਹੈਰੋਇਨ ਬਰਾਮਦ ਹੋਈ ਆ ਅ, ਮਾਜਰੀ ਬੱਸ ਸਟੈਂਡ ਦੇ ਨੇੜੇ।
ਸਰ, ਇਹ ਪਤਾ ਲੱਗਿਆ ਜੀ ਕਿੱਥੋਂ ਲੈ ਕੇ ਆ ਰਹੇ ਸੀਗੇ ਜੀ?
ਜੋ ਹੁਣ ਤੱਕ ਪਤਾ ਲੱਗਿਆ ਵੀ ਅੰਮ੍ਰਿਤਸਰ ਤੋਂ ਉਹਨਾਂ ਨੂੰ ਆਉਂਦਾ ਵਾ, ਲੇਕਿਨ ਤਫਤੀਸ਼ ਦੇ ਕਰਕੇ ਸਾਰੇ ਤੱਥ ਅਸੀਂ ਸ਼ੇਅਰ ਨਹੀਂ ਕਰ ਸਕਦੇ, ਤੋਂ ਅੰਮ੍ਰਿਤਸਰ ਸਾਈਡ ਤੋਂ ਆਉਂਦੀ ਹੈ।
ਸਰ, ਕੀ ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਜੀ?
ਨਹੀਂ, ਪਹਿਲੋਂ ਮਾਮਲਾ ਦਰਜ ਨਹੀਂ ਆ। ਵੈਸੇ ਜਿਹੜੇ ਕਾਦੀਆਂ ਦੇ ਰਹਿਣ ਵਾਲੇ ਆ, ਉੱਥੋਂ ਵੈਰੀਫਾਈ ਕਰਨਾ ਵੀ ਪਿਛੋਕੜ ਦੇ ਵਿੱਚ ਉਹਨਾਂ ਪਰਚੇ ਸੀ ਕਿ ਨਹੀਂ। ਇੱਥੇ ਖੰਨੇ ਅਜੇ ਤੱਕ ਨਹੀਂ ਪਤਾ ਲੱਗਾ ਕੋਈ ਮੁਕੱਦਮੇ ਦਾ।
ਸਰ, ਇਹਨਾਂ ਤੋਂ ਕੋਈ ਹੋਰ ਜਾਣਕਾਰੀ ਮਿਲੀ?
ਹਾਂਜੀ, ਇਹ ਬੜੇ ਵੱਡੇ ਪੱਧਰ ਤੇ ਕੰਮ ਕਰਦੇ ਆ ਔਰ ਕਾਫੀ ਇਹਨਾਂ ਦੇ ਗਾਹਕ ਅੱਗੇ ਹੈਗੇ ਆ, ਜਿਨ੍ਹਾਂ ਨੂੰ ਤਫਤੀਸ਼ ਦੌਰਾਨ ਵਾਚਿਆ ਜਾਊਗਾ।
ਇਹ ਸੁਨੇਹਾ ਨਾਂ ਦੀ ਲੜਕੀ ਹੈਗੀ ਆ, ਜਿਹੜੀ ਕਿ ਬਾਈ ਤੇਈ ਸਾਲ ਦੀ ਹੈਗੀ ਆ ਤੇ ਉਹਦਾ ਚਾਚਾ ਮੰਗਤਰਾਮ ਮੀਟ ਮਾਰਕੀਟ Khanna ਦੇ ਰਹਿਣ ਵਾਲੇ ਆ। ਤੋ ਇਹਨਾਂ ਬਾਰੇ ਸੀਗਾ ਵੀ ਇਹ ਮੁਖਬਰੀ ਸੀ ਥਾਣੇਦਾਰ ਸਾਹਿਬ ਕੋਲੇ, ਜਿਨ੍ਹਾਂ ਨੂੰ ਕਾਬੂ ਕੀਤਾ ਤੇ ਜਿਹਦੇ ਕੋਲੋਂ ਚਾਰ ਸੌ ਦਸ ਗ੍ਰਾਮ ਹੈਰੋਇਨ ਬਰਾਮਦ ਹੋਈ ਆ ਅ, ਮਾਜਰੀ ਬੱਸ ਸਟੈਂਡ ਦੇ ਨੇੜੇ।
ਸਰ, ਇਹ ਪਤਾ ਲੱਗਿਆ ਜੀ ਇਹ ਕਿੱਥੋਂ ਲੈ ਕੇ ਆ ਰਹੇ ਸੀਗੇ ਜੀ?
ਜੋ ਹੁਣ ਤੱਕ ਪਤਾ ਲੱਗਿਆ ਵੀ ਅੰਮ੍ਰਿਤਸਰ ਤੋਂ ਉਹਨਾਂ ਨੂੰ ਆਉਂਦਾ ਵਾ, ਲੇਕਿਨ ਤਫਤੀਸ਼ ਦੇ ਕਰਕੇ ਸਾਰੇ ਤੱਥ ਅਸੀਂ ਸ਼ੇਅਰ ਨਹੀਂ ਕਰ ਸਕਦੇ। ਤੋ ਅੰਮ੍ਰਿਤਸਰ ਸਾਈਡ ਤੋਂ ਆਉਂਦੀ ਹੈ।
ਸਰ, ਕੀ ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਜੀ?
ਨਹੀਂ, ਪਹਿਲੋਂ ਮਾਮਲਾ ਦਰਜ ਨਹੀਂ ਆ। ਵੈਸੇ ਜਿਹੜੇ ਕਾਦੀਆਂ ਦੇ ਰਹਿਣ ਵਾਲੇ ਆ, ਉੱਥੋਂ ਵੈਰੀਫਾਈ ਕਰਨਾ ਵੀ ਪਿਛੋਕੜ ਦੇ ਵਿੱਚ ਉਹਨਾਂ ਪਰਚੇ ਸੀ ਕਿ ਨਹੀਂ। ਇੱਥੇ ਖੰਨੇ ਅਜੇ ਤੱਕ ਨਹੀਂ ਪਤਾ ਲੱਗਿਆ ਕੋਈ ਮੁਕੱਦਮੇ ਦਾ।
ਸਰ, ਇਹਨਾਂ ਤੋਂ ਕੋਈ ਹੋਰ ਜਾਣਕਾਰੀ ਮਿਲੀ?
ਹਾਂਜੀ, ਇਹ ਬੜੇ ਵੱਡੇ ਪੱਧਰ ਤੇ ਕੰਮ ਕਰਦੇ ਆ ਔਰ ਕਾਫੀ ਇਹਨਾਂ ਦੇ ਗਾਹਕ ਅੱਗੇ ਹੈਗੇ ਆ, ਜਿਨ੍ਹਾਂ ਨੂੰ ਤਫਤੀਸ਼ ਦੌਰਾਨ ਵਾਚਿਆ ਜਾਊਗਾ। ਇਹ ਸੁਨੇਹਾ ਨਾਂ ਦੀ ਲੜਕੀ ਹੈਗੀ ਆ, ਜਿਹੜੀ ਕਿ ਬਾਈ ਤੇਈ ਸਾਲ ਦੀ ਹੈਗੀ ਆ ਤੇ ਉਹਦਾ ਚਾਚਾ ਮੰਗਤਰਾਮ ਮੀਟ ਮਾਰਕੀਟ Khanna ਦੇ ਰਹਿਣ ਵਾਲੇ ਆ। ਤੋ ਇਹਨਾਂ ਬਾਰੇ ਸੀਗਾ ਵੀ ਇਹ ਮੁਖਬਰੀ ਸੀ ਥਾਣੇਦਾਰ ਸਾਹਿਬ ਕੋਲੇ, ਜਿਨ੍ਹਾਂ ਨੂੰ ਕਾਬੂ ਕੀਤਾ ਤੇ ਜਿਹਦੇ ਕੋਲੋਂ ਚਾਰ ਸੌ ਦਸ ਗ੍ਰਾਮ ਹੈਰੋਇਨ ਬਰਾਮਦ ਹੋਈ ਆ ਅ, ਮਾਜਰੀ ਬੱਸ ਸਟੈਂਡ ਦੇ ਨੇੜੇ।
ਸਰ, ਇਹ ਪਤਾ ਲੱਗਿਆ ਜੀ ਇਹ ਕਿੱਥੋਂ ਲੈ ਕੇ ਆ ਰਹੇ ਸੀਗੇ ਜੀ?
ਜੋ ਹੁਣ ਤੱਕ ਪਤਾ ਲੱਗਿਆ ਵੀ ਅੰਮ੍ਰਿਤਸਰ ਤੋਂ ਉਹਨਾਂ ਨੂੰ ਆਉਂਦਾ ਵਾ, ਲੇਕਿਨ ਤਫਤੀਸ਼ ਦੇ ਕਰਕੇ ਸਾਰੇ ਤੱਥ ਅਸੀਂ ਸ਼ੇਅਰ ਨਹੀਂ ਕਰ ਸਕਦੇ। ਤੋ ਅੰਮ੍ਰਿਤਸਰ ਸਾਈਡ ਤੋਂ ਆਉਂਦੀ ਹੈ।
ਸਰ, ਕੀ ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਜੀ?
ਨਹੀਂ, ਪਹਿਲੋਂ ਮਾਮਲਾ ਦਰਜ ਨਹੀਂ ਆ। ਵੈਸੇ ਜਿਹੜੇ ਕਾਦੀਆਂ ਦੇ ਰਹਿਣ ਵਾਲੇ ਆ, ਉੱਥੋਂ ਵੈਰੀਫਾਈ ਕਰਨਾ ਵੀ ਪਿਛੋਕੜ ਦੇ ਵਿੱਚ ਉਹਨਾਂ ਪਰਚੇ ਸੀ ਕਿ ਨਹੀਂ। ਇੱਥੇ ਖੰਨੇ ਅਜੇ ਤੱਕ ਨਹੀਂ ਪਤਾ ਲੱਗਿਆ ਕੋਈ ਮੁਕੱਦਮੇ ਦਾ।
ਸਰ, ਇਹਨਾਂ ਤੋਂ ਕੋਈ ਹੋਰ ਜਾਣਕਾਰੀ ਮਿਲੀ?
ਹਾਂਜੀ, ਇਹ ਬੜੇ ਵੱਡੇ ਪੱਧਰ ਤੇ ਕੰਮ ਕਰਦੇ ਆ ਔਰ ਕਾਫੀ ਇਹਨਾਂ ਦੇ ਗਾਹਕ ਅੱਗੇ ਹੈਗੇ ਆ, ਜਿਨ੍ਹਾਂ ਨੂੰ ਤਫਤੀਸ਼ ਦੌਰਾਨ ਵਾਚਿਆ ਜਾਊਗਾ।